ਕਰਤੀ ਮੋਟਰ ਬੰਦ?
ਕਰਤੀਆਂ ਮੋਟਰਾਂ ਬੰਦ ਸਾਰੀਆਂ।
ਪੈ ਗਿਆ ਮੀਂਹ, ਹੈ ਨਾ?
ਮੀਂਹ ਵਾਹਵਾ ਪੈ ਗਿਆ, ਹੁਣ ਖੁਸ਼ ਆ ਕਿ ਨਹੀਂ ਮੀਂਹ ਤੋਂ?
ਮੈਂ ਕਿਹਾ ਮਨ ਬਾਗੋ ਬਾਗ ਆ, ਪਰ ਭਰਾਵਾ ਐਤਕੀਂ ਨਾ ਰੱਬ ਨੇ ਗਰਮੀ ਬਹੁਤ ਹੋਈ ਸੀ ਤੇ ਮਿੰਨਤਾਂ ਵੀ ਬਹੁਤ ਕਰਾਈਆਂ ਰੱਬ ਨੇ। ਕਿਹੜੇ ਦਰ ਨਹੀਂ ਮੱਥਾ ਟੇਕਿਆ ਜਾ ਕੇ, ਕਿੱਥੇ ਨਹੀਂ ਮਿੰਨਤਾਂ ਕੀਤੀਆਂ। ਪਰ ਠੀਕ ਆ, ਗਰਮੀ ਬਹੁਤ ਪਈ, ਪਰ ਅੱਜ ਮਨ ਬਾਗੋ ਬਾਗ ਆ। ਆਹ ਝੋਨਾ ਸਵੇਰੇ ਸੁੱਕਾ ਪਿਆ ਸੀ ਤੇ ਵੇਖ ਕੁਦਰਤ ਦੇ ਰੰਗ ਈ ਆ। ਆਹ ਮਿੰਟ ਅੱਜ ਕਰਦਾ ਕਿ ਨਹੀਂ, ਮੋਟਰਾਂ ਵੀ ਬੰਦ ਕਰਾਤੀਆਂ। ਅੱਜ ਹੈ ਵੀ ਖਰੇ ਐਤਵਾਰ ਆ, ਹਨਾ?
ਅੱਜ ਐਤਵਾਰ ਆ।
ਓ ਬਸ ਠੀਕ ਆ ਫੇਰ, ਹੈ ਵੀ ਸਾਉਣ ਦਾ ਮਹੀਨਾ ਵਾ, ਪੂੜੇ ਖਾਣੇ ਅੱਜ ਫੇਰ। ਚੱਲਣ ਦੇ ਪੂੜੇ, ਖੀਰ।
ਅੱਜ ਪੂੜੇ ਬਣਾਈਏ, ਪੂੜੇ।
ਖੀਰ ਪੂੜੇ ਬਣਦੇ ਹੁੰਦੇ ਸੀ ਪਹਿਲੋਂ, ਅੱਜ ਤੋਂ 20 ਸਾਲ ਪਹਿਲੋਂ ਵੀ ਬਣਾਉਂਦੇ ਹੁੰਦੇ, ਅੱਜ ਕੱਲ੍ਹ ਤਾਂ ਰਿਵਾਜ ਈ ਖਤਮ ਹੋ ਗਿਆ ਯਾਰ, ਉਹ ਰਿਵਾਜ ਚਲੇ ਗਏ। ਤੇ ਬੇਬੇ ਦੇ ਹੱਥਾਂ ਦੇ ਖੀਰ ਪੂੜੇ ਨਹੀਂ ਓ ਭੁੱਲਦੇ, ਓ ਹਾਏ ਓ ਨਹੀਂ ਓ ਭੁੱਲਦੇ। ਹੁਣ ਤਾਂ ਬਰਗਰ ਸ਼ਰਗਰ ਆ ਗਏ ਆ, ਤਾਂ ਪਲਸਰ ਦੀ ਟੈਂਕੀ ਵਰਗੇ ਢਿੱਡ ਹੋ ਗਏ ਆ ਖਾ ਖਾ ਕੇ। ਪਰ ਨਹੀਂ ਯਾਰ, ਉਹ ਘਰ ਦਾ ਗੁੜ ਹੁੰਦਾ ਸੀ, ਉਹ ਘਰ ਦੇ ਦੁੱਧ ਸੀ, ਸਭ ਕੁਝ ਘਰ ਦਾ ਹੁੰਦਾ ਸੀ, ਚੌਲ ਵੀ ਘਰ ਦੇ ਹੁੰਦੇ ਸੀ ਤੇ ਖੀਰ ਪੂੜੇ ਪੱਕਣੇ ਸੀ ਯਾਰ, ਘਰ ਘਰ ਖੀਰ ਪੂੜੇ ਬਣਦੇ ਹੁੰਦੇ ਸੀ। ਤੇ ਸਾਉਣ ਦਾ ਮਹੀਨਾ ਹੋਣਾ, ਪਿੱਪਲੀਂ ਪੀਂਘਾਂ ਪੈਣੀਆਂ, ਝੜੀਆਂ ਲੱਗੀਆਂ ਹੋਣੀਆਂ, ਕੁੜੀਆਂ ਨੇ ਇਕੱਠੀਆਂ ਹੋ ਕੇ ਗਿੱਧਾ ਪਾਉਣਾ। ਤੇ ਪਤਾ ਲੱਗਦਾ ਸੀ ਪਿੰਡ 'ਚ ਨਾ ਵਿਆਹ ਵਰਗਾ, ਐਤਵਾਰ ਨੂੰ ਨਾ ਵਿਆਹ ਵਰਗੀ ਰੌਣਕ ਹੋ ਜਾਂਦੀ ਸੀ ਟਕਾਲਾਂ ਨੂੰ। ਤੇ ਸਾਉਣ ਦਾ ਮਹੀਨਾ ਕੱਟਣ ਧੀਆਂ ਧਿਆਣੀਆਂ ਜਿਹੜੀਆਂ ਨਵੀਆਂ ਵਿਆਹੀਆਂ ਸੀ ਨਾ, ਉਹ ਸਾਉਣ ਦਾ ਮਹੀਨਾ ਪੇਕੀਂ ਪਿੰਡ ਕੱਟਣ ਆਉਂਦੀਆਂ ਹੁੰਦੀਆਂ ਸੀ, ਰਿਵਾਜ ਹੁੰਦਾ ਸੀ। ਤੇ ਅੱਜ ਕੱਲ੍ਹ ਬਸ ਗਿਆ ਉਹ, ਕੋਈ ਹੈਗਾ ਵੇਖ ਕਿਸੇ ਨੇ ਨਾਂ ਲਿਆ ਵਾ? ਮੇਰੇ ਖਿਆਲ ਤਿੰਨ ਐਤਵਾਰ ਲੰਘ ਗਏ, ਕਿਸੇ ਨੇ ਨਾਂ ਨਹੀਂ ਲਿਆ, ਹਨਾ। ਤਾਂ ਪੂੜੇ ਵੀ ਨਹੀਂ ਪੁੱਛਿਆ ਵੀ ਆ ਕੇ ਕਹਿਣਾ ਸਾਨੂੰ ਪੂੜੇ ਬਣਾਉਣੇ ਨਹੀਂ ਆਉਂਦੇ, ਚਾਹੇ ਦੁਕਾਨਾਂ ਤੋਂ ਲੈ ਆ, ਹੁਣ ਰੈਡੀਮੇਡ ਮਿਲਦਾ ਪੂੜੇ, ਪਰ ਉਹ ਗੱਲ ਥੋੜ੍ਹਾ ਯਾਰ ਬਣਦੀ ਆ। ਤਾਂ ਅੱਜ ਕਹਿ ਕੇ ਬਣਾਉਣੇ ਆ ਪੂੜੇ। ਤੇ ਕਦੋਂ ਉਦੋਂ ਫੇਰ ਇੱਕ ਹੁੰਦਾ ਸੀ ਵੀ ਧੀਆਂ ਧਿਆਣੀਆਂ, ਅੱਜ ਕੱਲ੍ਹ ਰਿਵਾਜ ਈ ਖਤਮ ਹੋ ਗਏ ਯਾਰ। ਧੀਆਂ ਧਿਆਣੀਆਂ ਨਾ ਸਾਉਣ ਦੇ ਮਹੀਨੇ ਨਾ ਰਿਵਾਜ ਹੁੰਦਾ ਸੰਧਾਰਾ ਦੇ ਕੇ ਆਉਣਾ, ਵੀ ਜੋ ਕੋਈ ਲੀੜਾ ਲੱਤਾ ਧੀ ਧਿਆਣੀ ਨੂੰ ਦੇ ਕੇ ਆਉਣਾ, ਤੇ ਕੋਈ ਹੋਰ ਕਿਸੇ ਨੇ ਬਿਸਕੁਟ ਬਣਾ ਦੇਣੇ, ਆਪਣੀ ਲੋੜ ਅਨੁਸਾਰ ਕੁਛ ਨਾ ਕੁਛ ਦੇ ਕੇ ਆਉਣਾ, ਉਹਨੂੰ ਸੰਧਾਰਾ ਕਹਿੰਦੇ ਹੁੰਦੇ ਸੀ। ਕਹਿੰਦਾ ਸਾਉਣ ਮਹੀਨਾ ਕਿਣ ਮਿਣ ਕਣੀਆਂ, ਗਲੀਆਂ ਦੇ ਵਿੱਚ ਗਾਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ ਨੀ। ਮੈਂ ਕਿੱਥੇ ਡਾਹਵਾਂ, ਕਿੱਥੇ ਪਕਾਵਾਂ, ਚਾਅ ਮੈਨੂੰ ਹੈ ਚੜ੍ਹਿਆ। ਘਰ ਮੇਰੇ ਹੈ ਰੌਣਕ ਹੋਈ, ਵੀਰ ਘਰੇ ਜਦ ਵੜਿਆ। ਉਹ ਫਿੱਕਾ ਦੁੱਧ ਕਾੜ੍ਹ ਕੇ ਲਿਆਈ, ਪੀ ਜਾ ਵੀਰਾ ਸਾਰਾ, ਲੈ ਕੇ ਆਇਆ ਨੀ ਮੇਰਾ ਵੀਰ ਸੰਧਾਰਾ। ਏਦਾਂ ਦਾ ਪਿਆਰ ਹੁੰਦਾ ਸੀ, ਭੈਣ ਵੀਰ ਨੂੰ ਉਡੀਕਦੀ ਹੁੰਦੀ ਸੀ। ਕਿੱਥੇ ਚਲੇ ਗਏ ਰਿਵਾਜ ਹੁਣ? ਕੌਣ ਪਿੰਡਾਂ ਦੇ ਪਿੰਡ ਸੁੰਨੇ ਹੋਏ ਪਏ, ਬਾਹਰਲੇ ਦੇਸ਼ ਲੋਕੀ ਚਲੇ ਗਏ। ਹਾਏ ਓ ਮੁੜ ਆਓ ਪੰਜਾਬੀਓ, ਆ ਜਾਓ ਆਪਾਂ ਕਰੀਏ ਫੇਰ ਉਹੋ ਜਿਹਾ ਕੰਮ। ਕਿੱਥੇ ਆ ਪੂੜੇ ਹੁਣ? ਸਾਡੇ ਘਰਾਂ 'ਚ ਕਿਹੜਾ 20 ਜੀਅ ਹੁੰਦੇ ਸੀ ਤੇ ਹੁਣ ਆਹ ਤਿੰਨ ਚਾਰ ਜੀਅ ਆ, ਕਿੱਥੇ ਪੂੜੇ ਖਾਵਾਂਗੇ? ਉੱਥੇ ਨਿਆਣੇ ਹੁੰਦੇ ਸੀ, ਪੂੜੇ ਖਾਣੇ, ਹੈਂ, ਸ਼ੈਤਾਨੀਆਂ ਕਰਨੀਆਂ, ਹੈਂ, ਕਿਸ਼ਤੀਆਂ ਬਣਾਉਣੀਆਂ ਕਈ ਕੋ, ਪਰ ਰਿਵਾਜ ਚਲੇ ਗਏ ਯਾਰ, ਕੁਛ ਨਹੀਂ ਹਾਲ। ਹੁਣ ਇਕੱਠੇ ਬਹਿ ਕੇ ਕਿਹਨੂੰ ਕਿਹਦੇ ਨਾਲ ਗੱਲਾਂ ਕਰੀਏ? ਲੈ ਗਿਆ ਕੈਨੇਡਾ, ਅਮਰੀਕਾ, ਪੰਜਾਬ ਦੀ ਜਵਾਨੀ ਲੈ ਗਈ ਯਾਰ। ਹੁਣ ਇੱਥੇ ਕੌਣ ਆ, ਕਿੱਥੇ ਪੂੜੇ ਪੱਕਣੇ, ਕਿੱਥੇ ਕੀ ਹੋਣਾ ਯਾਰ।
ਨਹੀਂ ਖੁਸ਼ੀ ਹੁੰਦੀ ਸੀ ਸਾਉਣ ਦਾ ਮਹੀਨਾ, ਪਰ ਹੁਣ ਅੱਜ ਕੱਲ੍ਹ ਕਿਸੇ ਨੂੰ ਪਤਾ ਹੀ ਨਹੀਂ। ਚਲੋ ਰੱਬ ਰਾਖਾ, ਕਦੇ ਪੰਜਾਬ ਫੇਰ ਖੁਸ਼ਹਾਲ ਹੋਊਗਾ ਪੰਜਾਬ। ਤੇ ਪੂੜੇ ਅੱਜ ਜਲ ਜਾ ਕੇ ਖਾਣੇ, ਸਰੋਂ ਯਾਰ ਮਨ ਕਾਹਤੋਂ ਦੁਖੀ ਕਰਨਾ। ਖਾਣੇ ਪੂੜੇ ਕਿੱਥੇ, ਜੋ ਜੇ ਦੋ ਤਿੰਨ ਜੀ ਆ ਖਾ ਲਾਂਗੇ ਪੂੜੇ। ਉਹੋ ਜਿਹੇ ਨਾ ਹੁਣ ਗਿੱਧੇ ਪੈਂਦੇ, ਨਾ ਪਿੱਪਲੀ ਪੀਂਘਾਂ ਪੈਂਦੀਆਂ, ਕੁਛ ਨਹੀਂ ਹੋ ਰਿਹਾ ਯਾਰ। ਤੇ ਕਾਹਦਾ ਸਾਉਣ ਮਹੀਨਾ ਰਹਿ ਗਿਆ, ਚਿੰਤਾਵਾਂ ਨੇ ਖਾ ਲਿਆ, ਬਿਮਾਰੀਆਂ ਘਰ ਘਰ ਲੱਗੀਆਂ ਵਾ। ਪਰ ਫੇਰ ਵੀ ਅੱਜ ਸਾਉਣ ਦਾ ਮਹੀਨਾ, ਮੀਂਹ ਪਿਆ, ਪਰਮਾਤਮਾ ਤੇਰਾ ਧੰਨਵਾਦ ਆ, ਖੀਰ ਪੂੜੇ ਖਾਵਾਂਗੇ।